ਆਉਂਦੇ ਬੈਠੇ ਨੇ ਨਾ, ਮੰਗੀ ਵਰਗੇ ਆਉਂਦੇ ਬੈਠੇ ਆ।
ਸੀਗਾ।
ਮੰਗੀ ਵਰਗੇ ਦੀ ਪੁੱਛ ਗਿੱਛ ਕਰੋ ਭਾਈ, ਸਾਰਾ ਗੱਲ ਸਾਹਮਣੇ ਆ ਜਾਊਗੀ ਵੀ ਕਿਵੇਂ ਮੇਜਰ ਲੀਗ ਬਣਦੀ ਆ, ਕਿਵੇਂ ਜੱਗੂ ਦੀ ਐਂਟਰੀ ਹੁੰਦੀ ਆ, ਕਿਹਨੂੰ ਕਿਹਨੂੰ ਜੱਗੂ ਫੋਨ ਕਰਦਾ। ਜਿਹੜੀ ਉਹਦੇ ਗੋਲੀ ਚੱਲੀ ਸੀਗੀ ਆਪਣੇ ਤੇ ਦੁੱਲੇ ਤੇ, ਉਹ ਕਿਹਨੇ ਚਲਵਾਈ ਆ? ਉਹ ਜੱਗੂ ਦੇ ਬੰਦੇ ਚਲਾਏ, ਕਿਹਨੇ ਚਲਵਾਈ ਆ? ਇਹ ਰੌਲਾ ਵੀ ਪਿਆ ਉਹਨੂੰ, ਇਹ ਗੱਲ ਫਿਰ ਵਿੱਚ ਦਬ ਗਈ।
ਤੇ ਦੁੱਲੇ ਨੇ ਤਾਂ ਕੋਈ ਆਬਜੈਕਸ਼ਨ ਕੀਤਾ ਨਹੀਂ, ਨਾ ਕਦੇ ਦੁੱਲੇ ਨੇ ਨਾਂ ਲਿਆ, ਤੁਸੀਂ ਨਾਂ ਲਈ ਜਾਂਦੇ।
ਬਾਈ ਬਹੁਤ ਗੱਲਾਂ ਮੈਂ ਕਦੋਂ ਨਾ ਮਿਲਿਆ, ਨਾ ਆਪਾਂ ਕਦੇ ਗੱਲ ਹੋਈ।
ਤੁਹਾਨੂੰ ਦੁੱਲੇ ਨੇ ਦੱਸੀ ਇਹ ਗੱਲ?
ਜੇ ਦੁੱਲਾ ਜਦੋਂ ਖੇਡਣ ਆਉਂਦਾ ਗਰਾਊਂਡ ਦੇ ਵਿੱਚ, 20 ਬੰਦੇ ਹੁੰਦੇ ਅਸਲੇ ਵਾਲੇ, ਰਫਲਾਂ ਚੱਕ ਕੇ ਗਰਾਊਂਡ ਦੇ ਆਲੇ ਦੁਆਲੇ ਖੜਦੇ ਆ, ਫਿਰ ਦੁੱਲਾ ਗਰਾਊਂਡ 'ਚ ਵੜਦਾ।
ਕਿਸ਼ਨ
ਇਹ ਕੌਡੀ ਆ, ਇਹਦੇ ਬਾਰੇ ਤੁਹਾਡੀਆਂ ਲੱਤਾਂ ਨੇ ਭਾਰ ਕਿਉਂ ਨਹੀਂ ਝੱਲਿਆ ਬਾਈ? ਟੀਕਿਆਂ ਦਾ ਲਾ ਕੇ ਬੋਲਣਾ ਤੁਸੀਂ, ਕਬੱਡੀ ਬਦਨਾਮ ਕਰਤੀ। ਤੇ ਆਹ ਲੈ ਐਡੇ ਕਬੱਡੀ 'ਚ ਬੰਦੇ ਹੀ ਮਰ ਗਏ ਕਿੰਨੇ, ਤੇ ਹੋਰ ਪਤਾ ਨਹੀਂ ਹਲੇ ਕਿੰਨੇ ਕੁ ਮਰਨਗੇ। ਉਧਰ ਉਦੋਂ ਉਹਦੇ ਬਾਰੇ ਕਦੋਂ ਬੋਲੋਗੇ? ਉਹਦੇ ਬਾਰੇ ਤੁਹਾਡੀ ਹਾਕ ਨਹੀਂ ਪਾਟੀ।
ਨਹੀਂ, ਜਿਹੜੇ ਤੁਸੀਂ ਮੰਗੀ ਤੇ ਐਲੀਗੇਸ਼ਨ, ਮੰਗੀ ਕੱਲ ਨੂੰ ਤੁਹਾਨੂੰ ਚੈਲੰਜ ਕਰੇ ਕਿ ਭਾਈ ਲੱਖੇ ਤੁਸੀਂ ਝੂਠ ਬੋਲ ਰਹੇ ਹੋ, ਗਲਤ ਬੋਲ ਰਹੇ ਹੋ, ਤੁਹਾਡੇ ਕੋਲੇ ਕੀ ਸਬੂਤ ਹੈਗੇ ਨੇ ਕੋਈ ਇਸ ਚੀਜ਼ ਦੇ ਜਿਹੜੀ ਤੁਸੀਂ ਗੱਲ ਬੋਲ ਰਹੇ ਹੋ?
ਮੈਂ ਜਿਹੜੀ ਗੱਲ ਕਰ ਰਿਹਾ ਨਾ ਵੀ ਬਹੁਤ
ਕਿਉਂਕਿ ਇਹ ਗੱਲ ਬਹੁਤ ਵੱਡੀ ਗੱਲ ਜਾਣੀ ਹੈ, ਇਹ ਕੋਈ ਛੋਟੀ ਗੱਲ ਨਹੀਂ ਗੀ ਲੱਖਾ ਜੀ।
ਗੱਲਾਂ ਨਾ ਵਿਕਰਮ ਇਹੋ ਜਿਹੀਆਂ ਹੁੰਦੀਆਂ ਨਹੀਂ।
ਇਹ ਕੋਈ ਤੱਥ ਪੈਰ ਹੈਗੇ ਨੇ ਜਿਹੜੀਆਂ ਚੀਜ਼ਾਂ ਆਪਾਂ ਗੱਲਾਂ ਕਰ ਰਹੇ ਹਾਂ।
ਮੇਰੀ ਗੱਲ ਸੁਣੋ, ਤੱਥਾਂ ਪੈਰਾਂ ਤੋਂ ਬਿਨਾਂ ਮੈਂ ਊਂ ਨਹੀਂ ਹਵਾ 'ਚ ਫੜ ਕੇ ਬੋਲਤਾ ਗੱਲਾਂ।
ਮੰਗੀ ਦਾ ਕੀ ਇੰਟਰਸਟ ਹੈ ਇਸ ਚੀਜ਼ ਦੇ ਵਿੱਚ?
ਜੱਗਾ ਟੀਮ ਬਣਾਉਂਦਾ ਸੀਗਾ ਜੱਗੂ ਦੀ
ਜੱਗਾ, ਅੱਛਾ,
ਜੰਡੀਆਂ, ਉਹਨੂੰ ਵੀ ਕੁਝ ਬੰਦਿਆਂ ਦੇ ਥ੍ਰੈਟ ਆਏ, ਕੁਝ ਹੋਰ ਆਏ, ਇੱਧਰ ਉੱਧਰ ਹੋਇਆ, ਉਹ ਬੰਦਾ ਪਿੱਛੇ ਹਟ ਗਿਆ। ਉਸ ਤੋਂ ਬਾਅਦ ਜੱਗੂ ਦੀ ਟੀਮ ਬਣਾਉਣ ਲੱਗਿਆ ਰਾਣਾ।
ਰਾਣਾ ਜਿਹਦਾ ਮਰਡਰ ਹੋਇਆ ਬਲਾਚੌਰ। ਅੱਛਾ,
ਐ ਨਹੀਂ ਗੱਲਾਂ ਹੈਗੀਆਂ, ਮੇਰੀ ਗੱਲ ਸੁਣ ਵਿਕਰਮ ਸਿਆਂ, ਸੰਦੀਪ ਮਾਰਤਾ ਅਗਲਿਆਂ ਨੇ, ਸੰਦੀਪ ਕਿਉਂ ਮਾਰਿਆ? ਹੋਰ ਕਿੰਨੇ ਖਿਡਾਰੀ ਸੀਗੇ ਬਈ, ਰਾਣਾ ਹੀ ਕਿਉਂ ਮਾਰਿਆ? ਹੋਰ ਵੀ ਬਹੁਤ ਉੱਥੇ ਬੰਦੇ ਸੀਗੇ, ਖਿਡਾਰੀ ਵੀ ਫਿਰਦੇ ਸੀ ਉੱਥੇ ਤਾਂ।
ਇਹ ਕੋਈ ਜਸਟੀਫਿਕੇਸ਼ਨ ਤਾਂ ਨਹੀਂ ਨਾ ਵੀ ਕਿਸੇ ਦਾ ਮਰਡਰ ਤੋਂ ਬਾਅਦ ਕੋਈ ਹੁਣ ਉਹ ਉਹਨੂੰ ਮੂਸੇ ਵਾਲੇ ਨਾਲ ਜੋੜੀ ਜਾਂਦੇ, ਕਹਿੰਦੇ ਮੂਸੇ ਵਾਲੇ ਦੇ ਕਾਤਲਾਂ ਨੂੰ ਠਾਰ ਦਿੱਤੀ ਸੀ।
ਨਹੀਂ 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 ਨਹੀਂ, ਨਾ ਨਾ ਨਾ, ਇਹ
ਹਾਲਾਂਕਿ ਜੱਗੂ ਦੇ ਕਿਸੇ ਬੰਦੇ ਦਾ ਵੀ ਇੱਕ ਇੰਟਰਵਿਊ ਆਇਆ ਪਿਛਲੇ ਦਿਨੀ, ਉਹਨੇ ਕਿਹਾ ਜੱਗੂ ਪਿਆਰ ਬਹੁਤ ਕਰਦਾ ਕੌਡੀ ਨੂੰ, ਔਰ ਰਾਣੇ ਨੂੰ ਤਾਂ ਉਹ ਕਹਿੰਦੇ ਸਹੁੰ ਦੇਣ ਨੂੰ ਤਿਆਰ ਸੀ, ਰਾਣੇ ਨਾਲ ਕਦੇ ਸਾਡੀ ਗੱਲ ਹੀ ਨਹੀਂ ਹੋਈ।
ਤੈਨੂੰ ਮੈਂ ਇੱਕ ਹੋਰ ਦੱਸਦਾ, ਇਹ ਗੱਲ ਇਹ ਹੁਣ।
ਅਮਰੀਕਾ ਬੈਠਾ ਬੰਦਾ ਇਹ ਕਲੇਮ ਕਰ ਰਿਹਾ।